ਇੱਕ ਪਾਸੇ ਪੂਰਾ ਦੇਸ਼ ਛੱਬੀ ਜਨਵਰੀ ਦਾ ਪ੍ਰੋਗਰਾਮ ਮਨਾ ਰਿਹਾ, ਪਰ ਦੂਸਰੇ ਪਾਸੇ ਦੇਸ਼ ਦਾ ਢਿੱਡ ਭਰਨ ਵਾਲੇ ਅੰਨਦਾਤਾ ਨੇ ਅੱਜ ਫਿਰ ਸੜਕਾਂ ਤੇ ਨੇ। ਇੱਕ ਵਾਰ ਤਸਵੀਰਾਂ ਵੇਖ ਲਓ, ਇਸ ਵੇਲੇ ਬਠਿੰਡਾ ਦੀ ਅਨਾਜ ਮੰਡੀ ਦੇ ਵਿੱਚ ਖੜਾ ਔਰ ਕਾਫੀ ਵੱਡੀ ਗਿਣਤੀ ਵਿੱਚ ਕਿਸਾਨ ਨੇ ਜਿਹੜੇ ਉਹ ਟਰੈਕਟਰ ਟਰਾਲੀਆਂ ਲੈ ਕੇ, ਟਰੈਕਟਰ ਲੈ ਕੇ ਦਾਣਾ ਮੰਡੀ ਦੇ ਵਿੱਚ ਪਹੁੰਚੇ ਨੇ ਔਰ ਕਿਸਾਨਾਂ ਵੱਲੋਂ ਟਰੈਕਟਰਾਂ ਨੂੰ ਰੋਕ ਕੇ ਇੱਕ ਰੋਸ ਮਾਰਚ ਕੀਤਾ ਜਾ ਰਿਹਾ ਔਰ ਕਹਿ ਰਹੇ ਹੈ ਕਿ ਕੇਂਦਰ ਸਰਕਾਰ ਵੱਲੋਂ ਉਹਨਾਂ ਦੀਆਂ ਮੰਗਾਂ ਨਹੀਂ ਪੂਰੀਆਂ ਕੀਤੀਆਂ ਜਾ ਰਹੀਆਂ ਔਰ ਲਗਾਤਾਰ ਕਿਸਾਨ ਨੇ ਸੜਕਾਂ ਤੇ ਨੇ, ਐਗੀਟੇਸ਼ਨ ਕਰ ਰਹੇ ਨੇ। ਕਿਹੜੀਆਂ ਮੰਗਾਂ ਨੇ ਜਿਨ੍ਹਾਂ ਨੂੰ ਲੈ ਕੇ ਕਿਸਾਨ ਫਿਰ ਸੜਕਾਂ ਤੇ ਨੇ, ਫਿਰ ਕਿਸਾਨ ਐਗੀਟੇਸ਼ਨ ਦਾ ਰਾਹ ਅਖਤਿਆਰ ਕਰ ਰਹੇ ਨੇ? ਆਪਾਂ ਗੱਲਬਾਤ ਕਰਦੇ ਹਾਂ। ਬਾਈ ਜੀ, ਕੀ ਵੱਡੀ ਮੰਗ ਹੈ, ਕਿਸ ਚੀਜ਼ ਨੂੰ ਲੈ ਕੇ ਦੁਬਾਰਾ ਤੋਂ ਫਿਰ ਕਿਸਾਨ ਸੜਕਾਂ ਤੇ ਹੈਗੇ?
ਮੰਗ ਤਾਂ ਇਹੀ ਹੈ, ਜਿਹੜੀ ਦਿੱਲੀ ਮੋਰਚੇ ਦੇ ਵਿੱਚ ਸਾਡੇ ਮਤਲਬ ਰਹਿੰਦੀਆਂ ਮੰਗਾਂ, ਕਾਲੇ ਕਾਨੂੰਨ ਜਿਹੜੇ ਰੱਦ ਕਰਾ ਕੇ ਆਏ ਸੀਗੇ, ਵੀ ਉੱਥੇ ਮਤਲਬ ਤੇਰਾਂ ਮਹੀਨੇ ਅਸੀਂ ਦਿੱਲੀ ਦੇ ਵਿੱਚ ਬਾਰਡਰਾਂ ਦੇ ਉੱਤੇ ਮਤਲਬ ਕਾਲੇ ਕਾਨੂੰਨ ਰੱਦ ਕਰਾ ਕੇ ਆਏ ਆ, ਪਰ ਜਿਹੜੀ ਸੈਂਟਰ ਸਰਕਾਰ ਨੇ ਸਾਡੇ ਨੇ ਵਾਅਦੇ ਕਰੇ ਸੀ ਜਿਹੜੀਆਂ ਰਹਿੰਦੀਆਂ ਮੰਗਾਂ ਹੈ ਵੀ ਉਹ ਪੂਰੀਆਂ ਕੀਤੀਆਂ ਜਾਣਗੀਆਂ, ਪਰ ਉਹਦੇ ਹੋਇਆ ਉਲਟ। ਉਲਟ ਕੀ ਹੋਇਆ? ਜਿਹੜਾ ਇੱਕ ਖਰੜਾ ਭੇਜਿਆ ਪੰਜਾਬ ਸਰਕਾਰ ਨੂੰ ਸੈਂਟਰ ਸਰਕਾਰ ਨੇ, ਉਹ ਵੀ ਕਾਲੇ ਕਾਨੂੰਨ ਦੀ ਇੱਕ ਕਾਪੀ ਹੈ। ਭਾਵੇਂ ਕਹਿ ਦਈਏ ਵੀ ਮਤਲਬ ਕਾਪੀ ਉਹੀ ਹੈ, ਪਰ ਉਹਦਾ ਰੇਖ ਰੂਖ ਹੀ ਬਦਲੀ ਹੈ ਉਹਦੀ, ਕਿਉਂਕਿ ਉਹਦੇ ਵਿੱਚ ਨੁਕਸਾਨ ਕੀ ਹੋਣਾ? ਜਿੰਨੀਆਂ ਸਾਡੀਆਂ ਮੰਡੀਆਂ ਭਾਰਤ ਦੀਆਂ, ਸਾਰੀਆਂ ਮੰਡੀਆਂ ਦਾ ਭੋਗ ਪਾਉਣਾ, ਜਿੰਨਾ ਸਾਡਾ ਕਿਸਾਨ ਹੈ, ਕਿਸਾਨਾਂ ਦੀਆਂ ਫਸਲਾਂ ਤੇ ਕਿਸਾਨਾਂ ਦੀਆਂ ਨਸਲਾਂ ਤੇ ਜ਼ਮੀਨਾਂ ਦਾ ਭੋਗ ਪਾਉਣਾ, ਤੇ ਨਾਲ ਜਿਹੜਾ ਸਾਡਾ ਮਜ਼ਦੂਰ ਹੈ, ਜਿਹੜਾ ਮਜ਼ਦੂਰ ਅੱਜ ਮਜ਼ਦੂਰੀ ਕਰਦਾ ਹੈ, ਨਾਲ ਉਹਨਾਂ ਵੀ ਭੋਗ ਪੈਣਾ, ਕਿਉਂਕਿ ਜਦੋਂ ਸੈਲੋ ਵੱਡੇ ਵੱਡੇ ਸੈਲੋ ਖੋਲ੍ਹ ਤੇ ਅਡਾਨੀਆਂ ਅੰਬਾਨੀਆਂ ਨੇ ਆ ਕੇ ਕਬਜ਼ਾ ਕਰ ਲਿਆ, ਜਿਵੇਂ ਮਤਲਬ ਪਿੱਛੇ ਲੁੱਟ ਹੋਈ ਸਾਡੇ ਝੋਨੇ ਦੀ। ਇਸ ਕਰਕੇ ਅਸੀਂ ਸਾਰੇ ਭਾਰਤ ਦੇ ਵਿੱਚ ਜਿਹੜਾ tractor march ਕੀਤਾ, ਜਿਹੜੇ ਲੁਟੇਰਿਆਂ ਨੇ ਝੂਠੀ ਆਜ਼ਾਦੀ ਮਨਾ ਰਹੇ ਨੇ, ਅਸੀਂ ਝੂਠੀ ਆਜ਼ਾਦੀ ਕਹਿੰਦੇ ਆ, ਸੱਚੀ ਆਜ਼ਾਦੀ ਕਹਿੰਦੇ ਆ ਵੀ ਅਸਲ ਅਸੀਂ ਕਹਿੰਦੇ ਆ ਵੀ ਆਜ਼ਾਦੀ ਹੈ ਨਹੀਂ। ਜੇ ਆਜ਼ਾਦੀ ਹੁੰਦੀ ਕਿਸਾਨਾਂ ਨੂੰ ਸੜਕਾਂ ਤੇ ਕਿਉਂ ਘੜੀਸਿਆ ਜਾਂਦਾ? ਮੰਡੀਆਂ ਦੇ ਵਿੱਚ ਸਾਡੇ ਕਿਸਾਨ ਵਿਰੋਧ ਕਰਦੇ ਆ ਵੀ ਸਾਡਾ ਝੋਨਾ ਨਹੀਂ ਵਿਕਿਆ, ਉਹਨਾਂ ਦੇ ਉੱਤੇ ਡਾਂਗ ਫੇਰੀ ਜਾ ਰਹੀ ਹੈ। ਅਸੀਂ ਤਾਂ ਕਰਕੇ ਇਹਨੂੰ ਝੂਠੀ ਆਜ਼ਾਦੀ ਕਹਿੰਦੇ ਆ। ਪੰਜਾਬ ਸਰਕਾਰ ਨੂੰ ਤੇ ਸੈਂਟਰ ਸਰਕਾਰ ਨੂੰ ਜਿਹੜੀਆਂ ਸਾਡੀਆਂ ਮੰਗਾਂ ਰਹਿੰਦੀਆਂ ਉਹ ਪੂਰੀਆਂ ਕੀਤੀਆਂ ਜਾਣ।
ਕੀ ਲੱਗਦਾ ਕੋਈ ਹੱਲ ਹੋਊਗਾ? ਐਗੀਟੇਸ਼ਨ ਪਹਿਲਾਂ ਦਿੱਲੀ ਦੇ ਵਿੱਚ ਕੀਤਾ, ਇੱਕ ਪਾਸੇ ਮਰਨ ਵਰਤ ਤੇ ਤੁਹਾਡੇ ਲੀਡਰ ਬੈਠੇ ਨੇ, ਕੀ ਲੱਗਦਾ ਕੋਈ ਹੱਲ ਹੋਊਗਾ ਇਸ ਤਰ੍ਹਾਂ ਐਗੀਟੇਸ਼ਨ ਕਰਕੇ ਸਰਕਾਰ ਨਾਲ ਸੁਣਨੀ ਹੈ ਗੱਲ?
ਦੇਖੋ, ਹੱਲ ਵੱਡੀ ਵੱਡੇ ਵੱਡੇ ਹੱਲ ਹੋਏ ਜਦੋਂ ਜਿੱਥੇ ਲੋਕ ਇਕੱਠੇ ਹੋ ਗਏ, ਜਦੋਂ ਸੰਯੁਕਤ ਮੋਰਚੇ ਦਾ ਫੈਸਲਾ ਹੋ ਗਿਆ, ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋ ਗਈਆਂ। ਅਸੀਂ ਅਪੀਲ ਕਰਾਂਗੇ ਨੌਜਵਾਨਾਂ ਨੂੰ, ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਜਦੋਂ ਅਸੀਂ ਇਕੱਠਾ ਇੱਕ ਮਤਲਬ ਪੰਜ ਉਂਗਲਾਂ ਹੁੰਦੀਆਂ, ਨਿੱਕੀਆਂ ਮੋਟੀਆਂ ਹੁੰਦੀਆਂ, ਜਦੋਂ ਮੁੱਠੀ ਬਣ ਜੇ, ਉਹ ਜੋ ਵਾਇਰੀਆਂ ਦੇ ਜਦੋਂ ਨਾਸਾਂ ਦੇ ਵੱਜਦੇ, ਉਹ ਜੋ ਹੱਲ ਹੋ ਜਾਂਦੇ ਆ, ਹੱਲ ਕਰਾ ਕੇ ਹਟਾਂਗੇ।
ਬਿਲਕੁਲ, ਕਹਿੰਦੇ ਹੱਲ ਕਰਾ ਕੇ ਹਟਾਂਗੇ। ਇਸ ਪਾਸੇ ਵੀ ਤਸਵੀਰਾਂ ਵੇਖੋ ਕਿ ਇਸ ਪਾਸੇ ਵੀ ਟਰੈਕਟਰ ਨੇ ਜਿਹੜੇ ਉਹ ਕਾਫੀ ਵੱਡੀ ਗਿਣਤੀ ਵਿੱਚ ਖੜੇ ਨੇ ਔਰ ਐਗੀਟੇਸ਼ਨ ਹੈ ਉਹ ਲਗਾਤਾਰ ਕਿਸਾਨਾਂ ਵੱਲੋਂ ਕੀਤਾ ਜਾ ਰਿਹਾ ਹੈ। ਇਸ ਪਾਸੇ ਵੀ ਦੇਖੋ ਕਿ ਟਰੈਕਟਰ ਨੇ ਤੁਹਾਨੂੰ ਨਜ਼ਰ ਆ ਰਹੇ ਨੇ, ਟਰੈਕਟਰਾਂ ਨੂੰ ਰੋਕ ਕੇ ਐਗੀਟੇਸ਼ਨ ਕਰਦੇ ਜਿਹੜੇ ਕਿਸਾਨ ਨੇ ਉਹ ਨਜ਼ਰ ਆ ਰਹੇ ਨੇ। ਔਰ ਤਸਵੀਰਾਂ ਤੁਹਾਨੂੰ ਬਠਿੰਡਾ ਤੋਂ ਅਨਾਜ ਮੰਡੀ ਦੀਆਂ ਦਿਖਾ ਰਹੇ ਕਿ ਅਨਾਜ ਮੰਡੀ ਦੇ ਵਿੱਚ ਕਿਸ ਤਰ੍ਹਾਂ ਜਿਹੜੇ ਲੋਕ ਬੈਠੇ ਨੇ, ਕਿਸਾਨ ਬੈਠੇ ਨੇ, ਐਗੀਟੇਸ਼ਨ ਕਰਦੇ ਨਜ਼ਰ ਆ ਰਹੇ ਨੇ। ਤਾਂ ਕਰਕੇ ਤਸਵੀਰਾਂ ਬਠਿੰਡਾ ਤੋਂ ਨੇ ਔਰ ਆਖਰਕਾਰ ਕਿਸਾਨ ਕਹਿ ਰਿਹਾ ਕਿ ਜਿੰਨੀ ਦੇਰ ਉਹਨਾਂ ਦੀ ਮੰਗਾਂ ਨਹੀਂ ਮੰਨੀਆਂ ਜਾਣੀਆਂ, ਬੇਸ਼ੱਕ ਉਹ ਦਿੱਲੀ ਦੇ ਵਿੱਚ ਮੋਰਚੇ ਲਾਏ ਔਰ ਦੂਸਰੇ ਪਾਸੇ ਅਲੱਗ-ਅਲੱਗ ਬਾਰਡਰਾਂ ਤੇ ਕਿਸਾਨ ਬੈਠੇ ਔਰ ਕਿਸਾਨ ਕਹਿ ਰਹੇ ਆ ਕਿ ਉਨੀ ਦੇਰ ਐਗੀਟੇਸ਼ਨ ਹੈ ਉਹ ਸਰਕਾਰ ਦੇ ਖਿਲਾਫ ਹੁੰਦੇ ਰਹਿਣਗੇ। ਬਠਿੰਡਾ ਤੋਂ ਸੂਰਜ ਭਾਨ, news eighteen Punjab.
ਮੇਰਾ ਨਾਮ ਜਗਜੀਤ ਝੁੰਬਾ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ।
ਕੀ ਮਾਮਲਾ ਪ੍ਰਦਰਸ਼ਨ ਕੀਤਾ ਜਾ tractor march ਕੀਤਾ?
ਇਹ ਸੰਯੁਕਤ ਮੋਰਚੇ ਦੇ ਸੱਦੇ ਤੇ ਜਿਹੜਾ ਦਿੱਲੀ ਅੰਦੋਲਨ ਦੀਆਂ ਰਹਿੰਦੀਆਂ ਮੰਗਾਂ ਮਨਾਉਣ ਖਾਤਰ ਤੇ ਨਾਲ ਜਿਹੜਾ ਸੈਂਟਰ ਸਰਕਾਰ ਨੇ ਨਵੇਂ ਕਾਨੂੰਨਾਂ ਦੀਆਂ ਕਾਪੀਆਂ ਖਰੜਾ ਭੇਜਿਆ ਪੰਜਾਬ ਸਰਕਾਰ ਨੂੰ ਰੱਦ ਕਰਾਉਣ ਖਾਤਰ, ਸਾਰੇ ਭਾਰਤ 'ਚ ਅੱਜ ਟਰੈਕਟਰ ਮਾਰਚ ਸੰਯੁਕਤ ਮੋਰਚੇ ਦੇ ਸੱਦੇ ਤੇ ਕੀਤਾ ਜਾ ਰਿਹਾ।
ਬਠਿੰਡੇ ਦੇ ਕਿੰਨੇ ਜਗ੍ਹਾ ਤੇ ਕੀਤੀ ਹੈ?
ਬਾਂਡੇ ਜਗ੍ਹਾ ਤੇ ਚਾਰ ਜਗ੍ਹਾ ਤੇ ਕੀਤਾ ਜਾ ਰਿਹਾ ਹੈ।
ਕਿਹੜੇ ਕਿਹੜੇ ਜਥੇਬੰਦੀਆਂ?
ਇਹ ਸੰਯੁਕਤ ਮੋਰਚੇ ਦੀਆਂ ਜਿੰਨੀਆਂ ਵੀ ਸਾਰੀਆਂ ਜਥੇਬੰਦੀਆਂ ਸਾਰੀਆਂ ਜਥੇਬੰਦੀਆਂ ਆਉਣਗੀਆਂ ਜੀ ਇੱਥੇ। ਜਿੰਨੀ ਕੁ ਆਪਦੀ ਆਪਦੀ ਸਮਰੱਥਾ ਉਹਨਾਂ ਕੁ ਮਤਲਬ ਕੀ ਆ ਸਾਰਾ ਜ਼ੋਰ ਲਾ ਰਹੇ ਆ।
ਮਾਰਚ ਕੀਤੀ ਜਾ ਰਿਹਾ ਬਾਜ਼ਾਰ ਦੇ ਵਿੱਚ?
ਇਹ ਜੀ ਇੱਥੋਂ ਦਾਣਾ ਮੰਡੀ ਤੋਂ ਚੱਲ ਕੇ ਡੀਸੀ ਦਫ਼ਤਰ ਦੇ ਮੋਹਰ ਦੀ ਤੇ ਜਿਹੜਾ ਨਕੀਆ ਨਹਿਰਾਂ ਦੇ ਕੋਲ ਅੰਬੇਦਕਰ ਦੂਜਾ ਜੀ ਭਾਈ ਕਨ੍ਹਈਆ ਉਹ ਚੌਂਕ ਆ, ਉੱਥੇ ਸਮਾਪਤ ਕਰਾਂਗੇ।